ਰਲ ਕੇ ਪੜ੍ਹ, ਲੜ ਕੇ ਨਾ ਪੜ੍ਹ। ਜਿਹੜੀ ਕਹਿੰਦਾ ਬਾਣੀ ਕਲੇਸ਼ ਕਰਕੇ ਪੜ੍ਹਨਾ ਹੈ, ਇੱਕ ਤੋਂ ਗੁਰਦੁਆਰੇ ਦੋ ਬਣਾਉਣਾ ਹੈ, ਉਹ ਕਹਿੰਦਾ ਬਾਣੀ ਕਿਸੇ ਕੰਮ ਦੀ ਨਹੀਂ ਪੜ੍ਹੀ, ਕਿਉਂਕਿ ਤੂੰ ਤਾਂ ਦੁਨੀਆ ਨੂੰ ਦਿਖਾਉਣ ਲੱਗਿਆ ਹੋਇਆ ਹੈ ਵੀ ਆਹ ਦੇਖ, ਜੇ ਇੱਧਰੋਂ ਸਰੋਪਾ ਨਹੀਂ ਪਿਆ ਤਾਂ ਆਪਾਂ ਬਰਾਬਰ ਇੱਕ ਹੋਰ ਠੋਕਤਾ। ਕੀ ਫਿਰਦੀ ਹੈ ਦੁਨੀਆ। ਤੁਹਾਨੂੰ ਲੱਗਦਾ ਵੀ ਮੇਰਾ ਸਿੱਖ ਗਵਾਚ ਗਿਆ ਜਾਂ ਕਿਸੇ ਖਤਰੇ 'ਚ ਪੈ ਗਿਆ? ਉਵੇਂ ਹੀ ਹੈ। ਇਹੋ ਜਿਹਾ ਕੀ ਕਰਨ ਗਏ ਕਿ ਰੰਗ ਹੀ ਨਹੀਂ ਉਤਰਨਾ। ਦੇਖੋ, ਇੱਕ ਤਾਂ ਉਹ ਬਾਬੇ ਆ ਜਿਹੜੇ ਮੁੰਡੇ ਦਿੰਦੇ ਆ, ਇੱਕ ਤਾਂ ਉਹ ਬਾਬੇ ਆ ਜਿਹੜੇ ਮੁੰਡੇ ਦਿੰਦੇ ਆ, ਕਾਰੋਬਾਰ ਚਲਾਉਂਦੇ ਆ, ਬਾਹਰ ਦੇ ਵੀਜ਼ਾ ਵੀ ਲਵਾਉਂਦੇ ਆ, ਗੋਡੇ ਗਿੱਟੇ ਚਲਾ ਦਿੰਦੇ ਆ। ਤੇ ਮੈਂ ਤਾਂ ਸੁਣਿਆ ਕਹਿੰਦੇ ਉੱਥੇ ਸਵਰਗਾਂ 'ਚ ਵੀ ਗੇਟ 'ਚ ਖੜੇ ਹੁੰਦੇ ਆ ਵੀ ਕੋਈ ਨਹੀਂ ਬਖਸ਼ ਲਾਂਗੇ, ਤੁਸੀਂ ਚੱਕੀ ਚੱਲੋ ਚਾਹੁੰਦੇ, ਮੈਂ ਹੈਗਾ। ਇੱਕ ਤਾਂ ਉਹ ਬਾਬੇ ਆ ਔਰ ਇਹੋ ਜਿਹੇ ਬਾਹਲੇ ਆ। ਇੱਕ ਉਹ ਹੈ ਜਿਹੜੇ ਆਪਣੀ ਡਿਊਟੀ ਤੇ ਹੈ, ਬੰਦਗੀ ਕਰਦੇ ਆ, ਭਗਤੀ ਕਰਦੇ ਆ, ਗੁਰਦੁਆਰੇ, ਮੰਦਰ, ਮਸਜਿਦ ਕਿਤੇ ਵੀ ਬੈਠੇ ਆ, ਕਿਸੇ ਕੁਟੀਆ ਚ, ਆਸ਼ਰਮ ਜਿੱਥੇ ਵੀ, ਉਹ ਬੰਦਗੀ ਕਰਦੇ ਆ। ਕੋਈ ਵੀ ਸੰਗਤ ਚੋਂ ਆਉਂਦਾ ਹੈ, ਦੇਸੀ ਘਿਓ ਵਰਗਾ ਮੈਸੇਜ ਦੇ ਦਿੰਦੇ ਆ ਵੀ ਭਾਈ ਆਪਦੀ ਕਿਰਤ ਵੀ ਕਰ ਤੇ ਭਗਤੀ ਕਰ, ਠੱਗੀ ਠੋਰੀ ਨਾ ਕਰੀ, ਝੂਠ ਨਾ ਬੋਲੀ, ਕਿਸੇ ਦਾ ਹੱਕ ਨਾ ਖਾਈ, ਬਾਹਲੇ ਗੇੜੇ ਨਾ ਮਾਰੀ ਮੇਰੇ ਕੋਲੇ, ਅੰਦਰ ਧਿਆ। ਤੇ ਦੱਸਦੇ ਆ ਵੀ ਵਿਛੜਿਆ ਵਿਆ, ਇਹ ਨਾ ਸਮਝ ਲਈ ਕੈਨੇਡਾ ਅਮਰੀਕਾ ਜਾ ਕੇ ਪਰਦੇਸੀ ਹੋਏਗਾ, ਇੱਥੇ ਵੀ ਪਰਦੇਸੀ ਹੈ। ਬਾਬਾ ਕਹਿੰਦਾ ਨਾ, ਇਹ ਤਾਂ ਨਾਮ ਨੂੰ ਵਿਹਾਜਣ ਆਈਆਂ ਵੇ ਰੂਹਾਂ ਪਰਦੇਸ ਦੀਆਂ, ਇਹ ਤਾਂ ਨਾਮ ਨੂੰ ਵਿਹਾਜਣ ਵੇ ਆਈਆਂ ਰੂਹਾਂ ਪਰਦੇਸ। ਕਹਿੰਦਾ ਇੱਥੇ ਵੀ ਪਰਦੇਸੀ ਆ, ਦੇਸ ਵੱਲ ਜਾਣ ਦੀ ਤਿਆਰੀ ਕਰ। ਆਹ ਕਹਿੰਦਾ ਬਾਬਾ, ਜਿਹੜਾ ਇਉਂ ਕਹਿੰਦਾ ਉਹ ਰੰਗ ਚੜਾਊਗਾ, ਕਿਉਂਕਿ ਐਜੂਕੇਸ਼ਨ ਸੱਚੀ ਸੁੱਚੀ ਦੇ ਰਿਹਾ। ਕੀ ਕਹਿੰਦਾ? ਉੱਠ ਕੇ ਬੰਦਿਆ ਨਾਮ ਧਿਆ ਲੈ,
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 ਨਾਲ ਗੁਰੂ ਦੇ ਪ੍ਰੀਤਾਂ ਪਾ ਲੈ,
ਨਾਲ ਗੁਰੂ ਦੇ ਪ੍ਰੀਤਾਂ ਪਾ ਲੈ।
ਉੱਠ ਕੇ ਬੰਦਿਆ ਨਾਮ ਧਿਆ ਲੈ, ਨਾਲ ਗੁਰੂ ਦੇ ਉਹ ਗੁਰੂ ਘਰ ਦਾ ਸਪੀਕਰ ਬੋਲੇ, ਗੁਰੂ ਘਰ ਦਾ ਸਪੀਕਰ ਬੋਲੇ, ਤੱਕੜੀ ਨਾਨਕ ਦੀ ਤੇਰਾ ਹੀ ਤੇਰਾ ਤੋਲੇ, ਤੱਕੜੀ ਨਾਨਕ ਦੀ ਤੇਰਾ ਤੇਰਾ ਤੋਲੇ, ਤੱਕੜੀ ਨਾਨਕ ਦੀ
ਤੇਰਾ ਤੇਰਾ ਤੋਲੇ,
ਤੱਕੜੀ ਨਾਨਕ ਦੀ
ਤੇਰਾ ਤੇਰਾ ਤੋਲੇ,
ਤੱਕੜੀ ਨਾਨਕ ਦੀ
ਤੇਰਾ ਤੇਰਾ ਤੋਲੇ,
ਤੱਕੜੀ ਨਾਨਕ ਦੀ
ਤੇਰਾ ਤੇਰਾ ਤੋਲੇ,
ਤੱਕੜੀ ਨਾਨਕ ਦੀ
ਤੇਰਾ ਤੇਰਾ ਤੋਲੇ, ਤੱਕੜੀ।
ਰਾਜੇ ਕੋਲੋਂ ਵਿਛੜੀ ਵੇ ਰਾਣੀ,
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 ਤਾਈਓ ਉਲਝੀ ਪਈ ਅਵਤਾਣੀ,
ਤਾਈਓ ਉਲਝੀ ਪਈ ਅਵਤਾਣੀ,
ਰਾਜੇ ਕੋਲੋਂ ਵਿਛੜੀ ਵੇ ਰਾਣੀ, ਤਾਈਓ ਉਲਝੀ ਪਈ ਪੜ੍ਹ ਕੇ ਵੇਖ ਕਦੇ ਗੁਰਬਾਣੀ, ਪੜ੍ਹ ਕੇ ਵੇਖ ਕਦੇ ਗੁਰਬਾਣੀ, ਗੁਰਾਂ ਦੀ ਬਾਣੀ।
ਅਵਤਾਣੀ।
ਪਰ ਬਾਬਾ ਕਹਿੰਦਾ ਰਲ ਕੇ ਪੜ੍ਹ, ਲੜ ਕੇ ਨਾ ਪੜ੍ਹ। ਜਿਹੜੀ ਕਹਿੰਦਾ ਬਾਣੀ ਕਲੇਸ਼ ਕਰਕੇ ਪੜ੍ਹਨਾ ਹੈ, ਇੱਕ ਤੋਂ ਗੁਰਦੁਆਰੇ ਦੋ ਬਣਾਉਣਾ ਹੈ, ਉਹ ਕਹਿੰਦਾ ਬਾਣੀ ਕਿਸੇ ਕੰਮ ਦੀ ਨਹੀਂ ਪੜ੍ਹੀ, ਕਿਉਂਕਿ ਤੂੰ ਤਾਂ ਦੁਨੀਆ ਨੂੰ ਦਿਖਾਉਣ ਲੱਗਿਆ ਹੋਇਆ ਵੀ ਆਹ ਦੇਖ, ਜੇ ਇੱਧਰੋਂ ਸਰੋਪਾ ਨਹੀਂ ਪਿਆ ਤਾਂ ਆਪਾਂ ਬਰਾਬਰ ਇੱਕ ਹੋਰ ਠੋਕਤਾ, ਇਹ ਤਾਂ ਗੇਮ ਹੀ ਹੋਣਾ ਨਾ। ਉਹ ਕਹਿੰਦਾ ਪ੍ਰੇਮ ਨਾਲ ਪੜ੍ਹ, ਇਹਨੂੰ ਸਮਝ ਕੇ ਪੜ੍ਹ, ਇਕੱਠਿਆਂ ਬਹਿ ਕੇ ਪੜ੍ਹ। ਕਹਿੰਦਾ ਹਿੰਦੂ ਭਾਈਚਾਰਾ ਜੋ ਤੇਰਾ ਦੋਸਤ ਹੈ ਉਹਨਾਂ ਨੂੰ ਰੋਜ਼ ਕਿਹਾ ਕਰ ਵੀ ਵੀਰ ਮੇਰਿਆ ਬ੍ਰਾਹਮਣਾਂ ਦੀ ਬਾਣੀ ਹੈ, ਅੱਜ ਹੀ ਇਕੱਠੇ ਪੜਾਂਗੇ। ਕੋਈ ਮੁਸਲਮਾਨ ਭਰਾ ਜਾਂਦਾ ਉਹਨੂੰ ਕਹਿ ਬਾਬੇ ਸ਼ੇਖ ਫਰੀਦ ਦੀ ਬਾਣੀ ਹੈ, ਨਮਾਜ਼ ਅਦਾ ਕਰਕੇ ਛੇਤੀ ਆ ਜੀ, ਇਕੱਠੇ ਬਹਿ ਕੇ ਪੜਾਂਗੇ। ਆਹ ਕੰਮ ਕੌਣ ਕਰਦਾ ਹੈ? ਇੱਥੇ ਪੱਗਾਂ ਲਾ ਲਓ, ਇੱਥੇ ਲੜਾਈਆਂ ਕਰ ਲਓ, ਇੱਕ ਦੂਜੇ ਦੀਆਂ ਲੱਤਾਂ ਖਿੱਚ ਲਓ, ਆਹ ਕੌਣ ਬੋਲੂਗਾ ਵੀ ਬਾਈ ਇਹ ਚ ਬ੍ਰਾਹਮਣਾਂ ਦੀ ਬਾਣੀ ਹੈ, ਆਰਤੀ ਕਰਕੇ ਆ ਜੀ, ਆਪਾਂ ਇਕੱਠੇ ਬਹਿ ਕੇ ਪੜਾਂਗੇ। ਕੌਣ ਕਹੂਗਾ ਇਹ? ਉਹ ਬਾਬੇ ਦਾ ਭਜਨ ਹੈ ਨਾ ਵੀ, ਅਰੇ ਦਵਾਰ ਪਾਲੋ ਕਨਈਆ ਸੇ ਕਹਿ ਦੋ, ਅਰੇ ਦਵਾਰ ਪਾਲੋ ਕਨਈਆ ਸੇ ਕਹਿ ਦੋ ਕਿ ਦਰ ਪੇ ਸੁਦਾਮਾ ਗਰੀਬ ਆ ਗਿਆ ਹੈ। ਅਰੇ ਦਵਾਰ ਪਾਲੋ ਕਨਈਆ ਸੇ ਕਹਿ ਦੋ, ਅਰੇ ਦਵਾਰ ਪਾਲੋ ਕਨਈਆ ਸੇ ਕਹਿ ਦੋ। ਮਾਨਸਾ ਵਾਲਿਓ, ਤੁਹਾਨੂੰ ਲੱਗਦਾ ਵੀ ਆ ਗਾਉਣ ਨਾਲ ਮੇਰਾ ਸਿੱਖ ਗਵਾਚ ਗਿਆ? ਇਹ ਕਰਦੀ ਕੀ ਫਿਰਦੀ ਆ ਦੁਨੀਆ?
ਤੁਹਾਨੂੰ ਲੱਗਦਾ ਵੀ ਮੇਰਾ ਸਿੱਖ ਗਵਾਚ ਗਿਆ ਜਾਂ ਕਿਸੇ ਖਤਰੇ 'ਚ ਪੈ ਗਿਆ? ਉਵੇਂ ਹੀ ਹੈ ਉਹ। ਪਰ ਇਹ ਸੱਚ ਹੈ, ਇਹ ਡਰਾਮਾ ਨਹੀਂ ਹੈ ਕੋਈ ਵੀ ਜੇ ਆਪਾਂ ਕ੍ਰਿਸ਼ਨ ਬਾਬੇ ਨੂੰ ਗਾ ਲਿਆ ਤਾਂ ਤਾਂ ਆਪਾਂ ਦੂਸ਼ਿਤ ਹੋ ਗਏ ਜਾਂ ਆਪਾਂ ਕੁਛ ਸਿੱਖ ਹੀ ਨਹੀਂ ਰਹਿ ਗਏ। ਉਹ ਵੀ ਪਿਓ ਹੈ। ਜੇ ਬਾਬੇ ਭੋਲੇ ਦੀ ਸਿਫਤ ਗਾ ਦੇਗਾ, ਉਹ ਵੀ ਪਿਓ ਹੀ ਹੈ। ਅਰੇ ਦਵਾਰ ਪਾਲੋ ਕਨ੍ਹਈਆ ਸੇ ਕਹਿ ਦੋ, ਅਰੇ ਦਵਾਰ ਪਾਲੋ ਕਨ੍ਹਈਆ ਸੇ ਕਹਿ ਦੋ ਕਿ ਦਰ ਪੇ ਸੁਦਾਮਾ ਗਰੀਬ ਆ ਗਿਆ ਹੈ। ਅਰੇ ਦਵਾਰ ਪਾਲੋ।
ਕਨ੍ਹਈਆ ਸੇ ਕਹਿ ਦੋ, ਅਰੇ ਦਵਾਰ ਵਾਲੋ ਕਨ੍ਹਈਆ ਸੇ ਕਹਿ ਦੋ ਕਿ ਦਰ ਪੇ ਸੁਦਾਮਾ ਗਰੀਬ ਆ ਗਿਆ ਹੈ।